ਹਾਂਜੀ, ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news 24, ਮੈਂ ਗੁਰਮੁਖ ਸਿੰਘ। ਅੱਜ ਅਸੀਂ ਫਗਵਾੜਾ ਦੇ ਵਿੱਚ, ਬਾਜ਼ਾਰ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਅਸੀਂ ਗਏ ਹਾਂ ਜਿੱਥੇ ਜਿੱਥੇ ਪਾਣੀ ਖੜਾ ਆ, ਤੇ ਜਿਹੜੀ ਇਹ ਲੋਕ ਭਲਾਈ ਸੇਵਾ ਅਸੀਂ ਕਰ ਰਹੇ ਹਾਂ ਤੇ ਔਰ ਜਿਹੜਾ ਬਹੁਤ ਮਸ਼ਹੂਰ ਫਗਵਾੜਾ ਆ, ਜਿਹੜੀਆਂ ਇੱਥੇ ਸਰਕਾਰਾਂ ਆ ਉਹ ਵੀ ਵਧੀਆ ਕੰਮ ਕਰਦੀਆਂ। ਅਸੀਂ ਇੱਕ ਵਾਰ ਸਰਕਾਰਾਂ ਨੂੰ ਦਿਖਾ ਰਹੇ ਹਾਂ ਵੀ ਥੋੜਾ ਜਿਹਾ ਇੱਧਰ ਧਿਆਨ ਦਿੱਤਾ ਜਾਵੇ ਤੇ ਜਿਹੜਾ ਫਗਵਾੜੇ ਦਾ ਹੱਲ ਆ ਪਹਿਲੇ ਆਧਾਰ ਤੇ ਕੰਮ ਹੋ ਸਕੇ। ਕਿਉਂ ਕੋਈ ਨੁਕਸਾਨ ਹੁੰਦਾ ਉਹ ਵੀ ਕਿਹਦਾ ਹੁੰਦਾ? ਫਗਵਾੜੇ ਵਾਲਿਆਂ ਦਾ ਹੀ ਹੋਣਾ। ਕੁਝ ਗੱਡੀਆਂ ਦਾ ਐਕਸੀਡੈਂਟ ਹੋ ਜਾਂ ਕੋਈ ਡਿੱਗ ਪਊਗਾ ਜਾਂ ਕੋਈ ਸੀਵਰ ਚੱਕਿਆ ਗਿਆ ਵਿੱਚ ਡਿੱਗੂ, ਨੁਕਸਾਨ ਕਿਹਦਾ? ਫਗਵਾੜੇ ਦਾ। ਇਹ ਤੁਹਾਡਾ ਆਪਣਾ ਹੀ ਆ। ਨਗਰ ਨਿਗਮ ਨੂੰ ਅਸੀਂ ਬੇਨਤੀ ਕਰਾਂਗੇ, ਇਹ ਕੰਮ ਵੀ ਤੁਹਾਡਾ ਆ, ਫਗਵਾੜਾ ਵੀ ਤੁਹਾਡਾ ਹੀ ਆ ਤੇ ਅਸੀਂ ਵੀ ਤੁਹਾਡੇ ਆ, ਤੇ ਇਸ ਕਰਕੇ ਵੀ ਥੋੜਾ ਜਿਹਾ ਸਰਕਾਰਾਂ ਨੂੰ ਇੱਧਰ ਧਿਆਨ ਦਿੱਤਾ ਜਾਵੇ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਧੰਨਵਾਦ ਜੀ। ਥੋੜ੍ਹੀ ਸ਼ਾਰਟ ਹੀ। ਲਓ ਜੀ, ਗੱਡੀ ਵੀ ਜਿਹੜੀ ਆ ਇਧਰੋਂ ਆ ਰਹੀ ਆ, ਮੂਹਰੇ ਸਰਦਾਰ ਜੀ ਵੀ ਆ ਰਹੇ ਆ, ਨਾਲ ਉਹਨਾਂ ਦਾ ਬੇਟਾ ਵੀ ਆ, ਤਾਂ ਜ਼ਰੂਰ ਗੱਲਬਾਤ ਕਰਾਂਗੇ, ਹੈ ਨਾ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ, ਵਧੀਆ।
ਤੁਸੀਂ ਆ ਪਾਣੀ ਦੇ ਵਿੱਚ ਹੀ ਸੈਰ ਕਰਦੇ ਆ ਰਹੇ ਆ।
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਕਿੱਦਾਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗਾ ਹੀ ਰਿਹਾ, ਹੋਰ ਕੀ, ਵਧੀਆ ਕਹਿ ਕੇ ਸਰੂਗਾ।
ਵਧੀਆ ਲੱਗੂਗਾ।
ਹੋਰ ਕੀ ਕਹਿਣਾ।
ਤੇ ਇਹ ਜਿਹੜਾ ਪਾਣੀ ਹੈ ਥਾਂ ਥਾਂ ਰੁਕਦਾ, ਤੇ ਇਹਦੇ ਬਾਰੇ ਕੀ ਕਹੋਗੇ, ਯਾਨੀ ਕਿ ਇਹਦਾ ਨਿਕਾਸ ਕਿੱਦਾਂ ਹੋਣਾ ਚਾਹੀਦਾ?
ਨਿਕਾਸ ਹੈਗਾ ਤਾਂ ਸੀਵਰੇਜ ਦੀ ਇਹ ਹੈਗੀ ਆ, ਲੇਕਿਨ ਸਾਨੂੰ ਕਿਹੜਾ ਸੀਵਰੇਜ ਵਰਤਣਾ ਆਉਂਦਾ।
ਵਰਤਣਾ ਨਹੀਂ ਆਉਂਦਾ ਨਾ।
ਨਾ, ਬਸ ਵਿੱਚ ਹੀ ਲਿਫਾਫੇ, ਵਿੱਚ ਹੀ ਸਾਰਾ ਕੁਝ, ਜਿੱਥੇ ਮਰਜ਼ੀ ਦੇਖ।
ਕਿਹਦੀ ਗਲਤੀ ਮੰਨ ਸਕਦੇ ਆਪਾਂ?
ਸਾਡੀ ਆਪਣੀ ਗਲਤੀ ਆ।
ਸਾਡੀ ਆਪਣੀ ਗਲਤੀ ਆ। ਬਸ। ਕੀ ਨਾਂ ਤੁਹਾਡਾ?
ਅਮਰਜੀਤ ਸਿੰਘ, ਰਿਹਾਣਾ ਜੱਟਾਂ।
ਲਓ ਜੀ, ਸਰਦਾਰ ਜੀ ਨੇ ਗੱਲੇ ਨਿਬੇੜਤੀ ਆ। ਇਹ ਜਿਹੜੀ ਗਲਤੀ ਆ ਸਾਡੀ ਆਪਣੀ ਆ। ਕਿਉਂ ਗਲਤੀ ਆ? ਜਿੱਥੇ ਬੈਠੇ ਉੱਥੇ ਲਿਫਾਫੇ ਸੁੱਟ ਤੇ, ਜੋ ਸਾਡੇ ਖਾਧਾ ਪੀਤਾ ਉੱਥੇ ਸੁੱਟਤਾ, ਤੇ ਸੀਵਰੇਜ ਕਿੱਦਾਂ ਨਾ ਬੰਦ ਹੋਊਗਾ? ਵਾਕਿਆ ਗੱਲ ਸਹੀ ਆ, ਇਹ ਗਲਤੀ ਸਾਡੀ ਆਪਣੀ ਆ। ਅੱਗੇ ਗੱਲਬਾਤ ਕਰਾਂਗੇ, ਆਓ ਚੱਲ। ਆ ਪਾਣੀ ਵਿੱਚ ਹੀ ਲੰਘ ਗਿਆ, ਕੋਈ ਡਰ ਤਾਂ ਨਹੀਂ ਲੱਗਾ?
ਨਹੀਂ ਬਈ, ਡਰ ਤਾਂ ਨਹੀਂਗਾ, ਪਰ ਹੁਣ ਰਾਹ ਦੇ ਟੋਏ ਟਿੱਬੇ ਹੈਗੇ ਆ, ਹੁਣ ਅਣਜਾਣ ਬੰਦੇ।
ਦੁਕਾਨਦਾਰ, ਜਿਹੜੇ ਦੁਕਾਨਦਾਰ ਹੈ ਉਹਨਾਂ ਕੋਲ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਅਸੀਂ। ਹਾਂਜੀ, ਉਹ ਮਹਾਰਾਜ, ਕੀ ਹਾਲ ਚਾਲ ਆ? ਕੀ ਹਾਲ ਚਾਲ ਆ?
ਹਾਂਜੀ, ਹਾਂਜੀ, ਵਧੀਆ।
ਵਧੀਆ। ਤੇ ਆ ਜਿਹੜਾ ਪਾਣੀ ਆ ਇੰਨਾ ਆ ਚੁੱਕਾ ਜਾਂ ਖੜਦਾ ਪਾਣੀ, ਇਹਦਾ ਨਿਕਾਸ ਕਿਤੇ ਹੈਗਾ ਕਿ ਨਹੀਂ ਹੈਗਾ?
ਨਿਕਾਸ ਹੈ ਨਹੀਂ ਜੀ ਪਾਣੀ ਦਾ, ਇਹ ਤਾਂ ਬਹੁਤ ਬੁਰਾ ਹਾਲ ਆ। 30 ਸਾਲ ਤੋਂ ਆਹੀ ਦੇਖ ਰਹੇ ਆ ਅਸੀਂ, ਇੱਥੇ ਬੁਰਾ ਹਾਲ ਆ, ਬੌਂਕੇ ਦਿਹਾੜੇ ਨਾ ਕੋਈ।
ਤੇ ਫਿਰ ਦੁਕਾਨਦਾਰੀ ਨੂੰ ਫਰਕ ਨਹੀਂ ਪੈਂਦਾ?
ਪੈਂਦਾ ਜੀ, ਸਾਡੇ ਸਾਰੇ ਗਾਹਕ ਪਿੱਛੋਂ ਮੁੜ ਗਏ।
ਪਿੱਛੇ ਮੁੜਦੇ ਆ।
ਹਾਂਜੀ, ਹਾਂਜੀ, ਉਧਰੋਂ ਬੰਦ ਕੀਤਾ ਆ।
ਆਹ ਜਿਹੜਾ ਖੋਖਾ ਜਿਹਾ ਅੱਧਾ ਕੁ ਤਾਂ ਡੁੱਬਿਆ ਲੱਗਦਾ ਮੈਨੂੰ।
ਹਾਂਜੀ, ਹਾਂਜੀ, ਇਹ ਨੀਵੀਂ ਜਗ੍ਹਾ ਨਾ।
ਨੀਵੀਂ ਜਗ੍ਹਾ?
ਸਾਰੀ ਨੀਵੀਂ ਜਗ੍ਹਾ ਆ ਇਹ।
ਇਹ ਪਾਣੀ ਕਿੱਥੋਂ ਆਉਂਦਾ ਇੰਨਾ, ਪਿੱਛੋਂ ਕਿੱਥੋਂ ਆ ਰਿਹਾ ਇਹ?
ਇਹ ਪਿੱਛੋਂ, ਇਹ ਨੀਵੀਂ ਜਗ੍ਹਾ ਆ, ਮਤਲਬ ਕਹਿਣ ਦਾ ਕਿ ਇੱਥੇ ਇੱਕ ਹੈਗਾ ਆਪਣਾ ਸੀਵਰੇਜ, ਉਹ ਬੰਦ ਆ, ਇਹ ਵੀ ਬੰਦ ਆ ਇੱਧਰੋਂ, ਤੇ ਪਾਣੀ ਦਾ ਨਿਕਾਸ ਹੈ ਨਹੀਂਗਾ।
ਇਹ ਕਸੂਰ ਕਿਹਦਾ ਹੈ?
ਇਹ ਕਸੂਰ ਹੁਣ ਸਰਕਾਰਾਂ ਦਾ ਹੀ ਹੈ ਇਹਨਾਂ ਦਾ, ਜਿਹੜੇ ਹੁਣ ਆਹ ਵੋਟਾਂ ਲੈਣ ਆ ਜਾਂਦੇ ਆ, ਕੋਈ ਪੁੱਛਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਤੇ ਫਿਰ ਵੋਟਾਂ ਪਾਓਗੇ ਐਤਕੀ?
ਵੋਟਾਂ ਇਹਨਾਂ ਨੂੰ ਕੀ ਪਾਉਣੀਆਂ ਜੀ, ਫੇਰ ਕੀ ਫਾਇਦਾ ਵੋਟਾਂ ਪਾਉਣ ਦਾ?
ਨਹੀਂ, ਵੋਟ ਤਾਂ ਸਾਡਾ ਅਧਿਕਾਰ ਹੈ ਨਾ।
ਹਾਂ, ਅਧਿਕਾਰ ਤਾਂ ਹੈਗਾ, ਜੇ ਚੰਗਾ ਬੰਦਾ ਹੋਇਆ ਉਹਨੂੰ ਪਾਵਾਂਗੇ ਜਿਹੜਾ ਕੰਮ ਕਰੂਗਾ।
ਕੰਮ ਕਰੂਗਾ।
ਹਾਂ, ਤੇ ਨਹੀਂ ਤਾਂ ਕੋਈ ਫਾਇਦਾ ਨਹੀਂ।
ਆਹ ਗੰਦਾ ਪਾਣੀ ਆਉਂਦਾ, ਲਿਫਾਫੇ ਆਉਂਦੇ ਵਿੱਚ, ਕੀ ਕਹੋਗੇ ਇਹਦੇ ਬਾਰੇ?
ਮਹਾਰਾਜ, ਇਹਦੇ ਬਾਰੇ ਹੁਣ ਕੀ ਕਹਿਣਾ ਆ, ਹੁਣ ਕਿਹਨੂੰ ਕਹੇ ਹੁਣ? ਨਾ ਲਿਫਾਫੇ ਬੰਦ ਹੋਣੇ ਆ, ਨਾ ਇਹ ਤੇ ਫੈਕਟਰੀਆਂ ਬੰਦ ਹੋਣ, ਬੰਦ ਕੁਝ ਨਹੀਂ ਹੋਣਾ।
ਜਿਹੜੇ ਲਿਫਾਫੇ ਬੰਦ ਹੋਣੇ ਚਾਹੀਦੇ ਨੇ?
ਹਾਂ, ਬੰਦ ਹੋਣੇ ਚਾਹੀਦੇ ਆ ਜੀ।
ਕੀ ਨਾਂ ਤੁਹਾਡਾ?
ਠੀਕ ਹੈ ਭਾਜੀ।
ਕੀ ਹਾਲ ਚਾਲ ਭਾਜੀ?
ਠੀਕ ਆ ਭਾਜੀ, ਤੁਸੀਂ ਸੁਣਾਓ?
ਠੀਕ ਆ। ਆਹ ਜਿਹੜਾ ਪਾਣੀ ਆ, ਜਦੋਂ ਗੱਡੀ ਲੰਘਦੀ ਆ, ਕੋਈ ਡਰ ਤਾਂ ਨਹੀਂ ਲੱਗਦਾ?
ਡਰ ਲੱਗਦਾ ਹੀ ਹੈ, ਜੋ ਕਿਤੇ ਖੱਡਾ ਹੋਇਆ ਤਾਂ ਕੰਮ ਟਾਇਰ ਵਿੱਚ ਵੜ ਗਿਆ ਤਾਂ ਫਿਰ ਹੋ ਗਿਆ ਕੰਮ।
ਕੰਮ ਹੋ ਗਿਆ ਨਾ।
ਹਾਂਜੀ, ਬੰਪ ਟੁੱਟ ਜੂਗਾ ਜਾਂ ਕੋਈ ਨਾ ਕੋਈ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਆ। ਹਾਂਜੀ, ਹਾਂਜੀ, ਜ਼ਰੂਰ।
ਤਾਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕਹਿਣਾ ਇਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਹੁਣ ਐਡਾ ਵੱਡਾ ਸ਼ਹਿਰ ਹੈ ਜੀ, ਹੈ ਨਾ, ਤੁਸੀਂ ਪਾਣੀ ਦਾ ਨਿਕਾਸ ਤਾਂ ਹੋਣਾ ਚਾਹੀਦਾ। ਇਹ ਤਾਂ ਮੀਂਹ ਪਿਆ ਹੀ ਨਹੀਂ ਇੰਨਾ ਕਿ ਥੋੜ੍ਹਾ ਪਿਆ।
ਮੀਂਹ ਰਾਤੀ ਸ਼ੁਰੂ ਹੋਇਆ।
ਬੂੰਦਾਬਾਂਦੀ ਪੈ ਰਹੀ ਹੈ, ਕੋਈ ਇੰਨਾ ਤੇਜ਼ ਤਾਂ ਮੀਂਹ ਪਿਆ ਨਹੀਂ ਹੈਗਾ।
ਠੀਕ ਆ।
ਹੈ ਨਾ, ਇਹ ਜੇ ਸ਼ਾਮ ਤੱਕ ਜੇ ਕੋਈ ਤੇਜ਼ ਬਾਰਿਸ਼ ਹੋਊਗੀ, ਫਿਰ ਤਾਂ ਸਮਝ ਲਓ ਦੁਕਾਨਾਂ 'ਚ ਪਾਣੀ ਵੜ ਜੂਗਾ ਫਿਰ ਅੰਦਰ।
ਦੁਕਾਨਾਂ 'ਚ ਅਸੀਂ ਪਿੱਛੇ ਕਵਰਿੰਗ ਕਰਕੇ ਆਏ ਆ।
ਅੱਛਾ, ਅੱਛਾ।
ਉਹਨੇ ਕਿਹਾ ਸਾਡੀਆਂ ਦੁਕਾਨਾਂ ਦੇ ਅੰਦਰ ਪਾਣੀ ਚਲੇ ਗਿਆ।
ਚਲ ਗਿਆ ਹੋਣਾ, ਠੀਕ ਹੈ ਜੀ, ਠੀਕ ਹੈ ਜੀ। ਹੁਣ ਜਦੋਂ ਗੱਡੀ ਆਉਂਦੀ ਹੈ, ਹੋਰ ਪਾਣੀ ਬਹਾਵ ਨਾਲ ਜਾਂਦਾ ਨਾ ਅੰਦਰ ਨੂੰ ਪਾਣੀ।
ਠੀਕ ਹੈ ਜੀ। ਤੁਸੀਂ ਕਿੱਥੇ ਦੇ ਰਹਿਣ ਵਾਲੇ ਜੀ?
ਅਸੀਂ ਤਾਂ ਜਲੰਧਰੋਂ ਆਏ ਜੀ, ਪਾਣੀ ਲੈਣ ਆਏ ਸੀਗੇ।
ਜਲੰਧਰੋਂ ਆਏ ਆ?
ਹਾਂਜੀ, ਹਾਂਜੀ।
ਕੀ ਨਾਂ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਚਲੋ, ਧੰਨਵਾਦ ਜੀ ਤੁਹਾਡਾ, ਹੈਂ, ਗੱਲਬਾਤ। ਲਓ ਜੀ, ਗੋਡੇ ਗੋਡੇ ਤੱਕ ਪਾਣੀ ਪਹੁੰਚ ਚੁੱਕਾ, ਜਿਹੜਾ ਰਾਤ ਦਾ ਮੀਂਹ ਪੈ ਰਿਹਾ, ਪਰ ਉਹਦਾ ਨਿਕਾਸ ਹਜੇ ਤੱਕ ਕੋਈ ਨਹੀਂ ਹੋਇਆ। ਤੇ ਜਿਹੜੇ ਦੁਕਾਨਦਾਰ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਜਾਓ, ਚੱਲਦੇ ਆ ਜੀ। ਪਾਣੀ ਆ, ਇਹ ਕਿੱਥੋਂ ਲੈ ਕੇ ਕਿੱਥੇ ਤੱਕ ਮਤਲਬ ਜਾ ਰਿਹਾ ਪਾਣੀ ਤੇ ਰੁਕਦਾ ਕਿੱਥੇ?
ਜੀ, ਜੀ। ਇੱਥੋਂ ਲੈ ਕੇ ਰੁਕ ਕਿਤੇ ਨਹੀਂ, ਇੱਥੇ ਹੀ ਘੁੰਮਣਾ ਜੀ ਇਹ।
ਇੱਥੇ
ਇਹ ਸ਼ਾਮ ਤੱਕ 5-6 ਵਜੇ ਤੱਕ ਇੱਥੇ ਰਹਿਣਾ ਜੀ ਇਹ।
ਇੱਥੇ ਰਹੂਗਾ?
ਇਹਦੀ ਕੋਈ ਨਿਕਾਸੀ ਨਹੀਂ ਹੈਗੀ।
ਕੋਈ ਨਿਕਾਸੀ ਨਹੀਂ?
ਕੋਈ ਨਿਕਾਸੀ ਨਹੀਂ ਹੈਗੀ ਇਹਦੀ।
ਤੁਹਾਡੇ ਗਾਹਕ ਕਿੱਦਾਂ ਆਉਣਗੇ ਫਿਰ?
ਆਉਂਦੇ ਨੇ ਜੀ, ਸਵੇਰ ਤੋਂ ਲੈ ਕੇ ਇੱਥੇ ਬੈਠਣਾ, ਸਾਰੇ ਮੁੰਡੇ ਦੁਕਾਨ ਤੇ ਹੀ ਬੈਠੇ ਜੀ। ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠਣਾ ਆਪਾਂ।
ਇੱਦਾਂ ਹੀ ਬਹਿਣਾ?
ਇੱਦਾਂ ਹੀ ਬੈਠਣਾ ਜੀ ਅੱਜ ਤਾਂ।
ਮਤਲਬ ਆਉਣ ਜਾਣ ਵਾਲੇ ਦੇਖਣੇ ਆ।
ਆਉਣ ਜਾਣ ਵਾਲੇ ਦੇਖਣੇ ਬਸ, ਹੋਰ ਗਾਹਕ ਕੋਈ ਨਹੀਂ ਆਉਣਾ ਜੀ ਅੱਜ। ਪੂਰਾ ਦਿਨ ਨਹੀਂ ਗਾਹਕ ਆਉਣਾ ਜੀ।
ਆਰਾਮ ਕਰੋਗੇ ਅੱਜ ਦਾ?
ਆਰਾਮ, ਪੂਰਾ ਦਿਨ ਆਰਾਮ, ਦੇਖਣਾ ਹੀ ਹੈ ਬਸ।
ਜਿਹੜਾ ਗੰਦਾ ਪਾਣੀ ਆ ਜਾਂ ਲਿਫਾਫੇ ਵਿੱਚ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਲੋਕਾਂ ਨੂੰ ਇਹ ਚਾਹੀਦਾ, ਪਹਿਲਾਂ ਤਾਂ ਕਚਰਾ ਨਾ ਸੁੱਟਣ ਪਹਿਲਾਂ ਤਾਂ ਬਾਹਰ, ਆਹ ਪਲਾਸਟਿਕ ਵਗੈਰਾ ਤੇ ਇਹਦਾ ਯੂਜ਼ ਨਹੀਂ ਹੋਣੀ ਚਾਹੀਦੀ।
ਇਹ ਕਿਹਦਾ ਕਸੂਰ ਆਪਾਂ ਮੰਨਦੇ ਹਾਂ?
ਮਾਰਕੀਟ 'ਚ ਆਉਣਾ ਨਹੀਂ ਚਾਹੀਦੀ ਪਹਿਲੇ ਤਾਂ ਵੀ।
ਲਿਫਾਫਾ ਨਹੀਂ ਆਉਣਾ।
ਲਿਫਾਫਾ ਆਉਣਾ ਨਹੀਂ ਚਾਹੀਦਾ ਪਹਿਲਾਂ ਤਾਂ।
ਬਰਸਾਤਾਂ ਆਪਣੀਆਂ ਆਉਂਦੀਆਂ, ਉਹਦੇ ਪਹਿਲਾਂ ਸਫਾਈ ਵੀ ਹੋਣੀ ਚਾਹੀਦੀ ਆ। ਤੇ ਜੋ ਸੀਵਰੇਜ ਜਦੋਂ ਬਰਸਾਤਾਂ ਪੈਂਦੀਆਂ ਆ, ਫਿਰ ਉਸ ਬਰਸਾਤਾਂ ਦਾ ਪਾਣੀ ਭਰ ਜਾਂਦਾ ਆ। ਇੱਕ ਵਾਰੀ ਸਰਵਿਸ ਹੋਣੀ ਚਾਹੀਦੀ ਆ ਪਹਿਲਾਂ ਇਹਦੀ।
ਜਿਹੜੇ ਲਿਫਾਫੇ ਆ, ਆਪਾਂ ਜਿੱਥੇ ਬਹਿੰਦੇ ਆ, ਜਿੱਥੇ ਬਹਿੰਦੇ ਆ, ਆਪਾਂ ਉੱਥੇ ਖਾਂਦੇ ਆ, ਉੱਥੇ ਸੁੱਟ ਦਿੰਦੇ ਆ।
ਹਾਂਜੀ।
ਕੀ ਇਹ ਜਾਇਜ਼ ਆ?
ਨਹੀਂ ਸਰ, ਸਾਡੇ ਤਾਂ ਡਸਟਬਿਨ ਅੰਦਰ ਲੱਗੇ ਆ, ਡਸਟਬਿਨ ਰੱਖੇ ਸੀ ਜਿਹੜੇ ਲੱਗੇ ਆਪਣੇ।
ਨਹੀਂ, ਤੁਹਾਡੀ ਗੱਲ ਨਹੀਂ ਕਰਦਾ।
ਜਿਹੜੇ ਆਡੀਅੰਸ ਬੰਦੇ ਆਉਂਦੀ ਆ, ਆਡੀਅੰਸ।
ਲੰਗਰ ਲੱਗਾ ਆ।
ਹਾਂਜੀ।
ਜਿਹਨੇ ਖਾਧਾ ਉੱਥੇ ਸੁੱਟ ਗਿਆ।
ਹਾਂਜੀ।
ਉਹ ਕਿਹਦੀ ਜ਼ਿੰਮੇਵਾਰੀ ਆ?
ਇਹ ਤਾਂ ਆਪਣੇ ਬੰਦੇ ਜਨਤਾ ਦੀ ਹੈ, ਥੋੜ੍ਹੇ ਜਨਤਾ ਦੀ ਵੀ।
ਜਿਹਨੇ ਲੰਗਰ ਲਾਇਆ ਉਹਦੀ ਵੀ ਆ। ਉਹ ਡਸਟਬਿਨ ਲਾਵੇ, ਲੰਗਰ ਵਾਲਾ ਮਾਲ ਉਹਦੇ ਵਿੱਚ ਸੁਟਾਵੇ।
ਜਿਹੜੇ ਲਿਫਾਫੇ ਆ, ਗਵਰਨਮੈਂਟ ਕਹਿੰਦੀ ਅਸੀਂ ਬੰਦ ਕਰ ਰਹੇ ਆ।
ਬੰਦ ਜਿੱਥੇ ਬੰਦ ਹੈ ਉੱਥੇ ਪਹਿਲਾਂ ਛਾਪਾ ਮਾਰਨ, ਫੇਰ ਹੀ ਬੰਦ ਹੋਣ ਦਾ ਫਾਇਦਾ।
ਮੇਨ ਸਪਲਾਈ ਬੰਦ ਹੋਣੀ ਚਾਹੀਦੀ।
ਹਾਂਜੀ।
ਛੋਟੇ
ਤਾਂ ਉਹ ਲਿਫਾਫੇ ਬੰਦ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਬੰਦ ਹੋਣੇ ਚਾਹੀਦੇ ਆ।
ਤੇ ਜਿਹੜੇ ਸੀਵਰੇਜ ਇਹ ਕਿਸ ਕਰਕੇ ਬੰਦ ਹੋ ਰਹੇ ਆ?
ਆਹ ਲਿਫਾਫੇ ਕਰਕੇ।
ਲਿਫਾਫੇ ਕਰਕੇ। ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਦੀਪ ਕਪੂਰ ਜੀ।
ਪ੍ਰਦੀਪ ਕੁਮਾਰ। ਲਓ ਜੀ, ਜਿਹੜੇ ਸੀਵਰੇਜ ਬੰਦ ਹੁੰਦੇ ਆ, ਆਹ ਡਿਸਪੋਜ਼ਲ ਦੇ ਗਲਾਸ, ਕੌਲੀਆਂ ਜਿਹੜੇ ਆਉਂਦੇ ਆ ਤੇ ਲਿਫਾਫੇ ਆਉਂਦੇ ਆ, ਉਹਨਾਂ ਕਰਕੇ ਹੀ ਬੰਦ ਹੁੰਦੇ ਸੀਵਰੇਜ। ਤੇ ਬਾਅਦ 'ਚ ਅਸੀਂ ਕਹਿੰਦੇ ਆ ਵੀ ਸਰਕਾਰਾਂ ਇਹਨੂੰ ਸਾਫ਼ ਨਹੀਂ ਕਰਦੀਆਂ। ਜਦੋਂ ਸੀਵਰੇਜ ਬੰਦ ਹੋ ਗਿਆ ਤਾਂ ਪਾਣੀ ਜਾਊ ਕਿੱਥੇ? ਬਾਕੀ ਜੀ ਪ੍ਰਦੀਪ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਤੇ ਆਪਾਂ ਗੱਲਬਾਤ ਜਾਰੀ ਰਹੂਗੀ, ਅੱਗੇ ਚੱਲਦੇ ਹਾਂ। ਦਿਖਾ ਦਿਓ ਜੀ ਪਾਣੀ ਇਹਨਾਂ ਨੂੰ ਇੱਕ ਵਾਰੀ, ਗੋਡੇ ਗੋਡੇ ਜਿਹੜਾ ਖੜਾ। ਮੂਹਰੇ ਬੈਰੀਕੇਡ ਵੀ ਦਿਖਾ ਦਿਓ ਜੀ ਇੱਕ ਵਾਰੀ, ਇੱਧਰ ਦਿਖਾ ਦਿਓ, ਬੈਰੀਕੇਡ ਲਾਇਆ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ।
ਆ ਲਓ ਜੀ, ਮੈਂ ਇੱਧਰ ਆ ਦੇਖੋ ਜੀ, ਆ ਜਿਹੜਾ ਬੈਰੀਗੇਟ ਆ, ਬੈਰੀਗੇਟ ਲੱਗਾ ਆ ਵੀ ਤੁਸੀਂ ਅੱਗੇ ਨਹੀਂ ਜਾਣਾ, ਹੋ ਸਕਦਾ ਕੋਈ ਨੁਕਸਾਨ ਹੋ ਜਾਏ। ਇਸ ਕਰਕੇ ਦੁਕਾਨਦਾਰਾਂ ਨੇ ਜਿਹੜੇ ਬੈਰੀਗੇਟ ਪਤਾ ਨਹੀਂ ਕਿਹਨੇ ਲਾਏ ਮੈਨੂੰ ਤਾਂ ਬਈ ਸੇਫ ਰੱਖਿਓ ਬਈ ਇੱਧਰ ਨੂੰ ਆਓ ਹੀ ਨਾ। ਆ ਜਾਓ, ਚੱਲਦੇ ਆ ਅੱਗੇ ਜੀ। ਆ ਜਾਓ ਜੀ, ਆ ਜਾਓ। ਪਾਣੀ ਅੰਦਰ ਆਉਂਦਾ, ਇਹਦਾ ਨਿਕਾਸ ਕੀ ਹੈ ਇਹਦਾ?
ਇਹਦਾ ਨਿਕਾਸ ਹੈ ਹੀ ਕੋਈ ਨਹੀਂ।
ਨਿਕਾਸ ਕੋਈ ਨਹੀਂ?
ਕੋਈ ਨਿਕਾਸ ਨਹੀਂ। ਇਹ ਹੁਣ ਦਾ ਮੀਂਹ ਪਿਆ ਆ, ਰਾਤ ਨੂੰ 12 ਵਜੇ ਪਾਣੀ ਨਿਕਲਣਾ।
ਤੇ ਪਾਣੀ ਜਾਂਦਾ ਕਿੱਥੇ ਆ ਜੀ ਫਿਰ?
ਇਹ ਜਾਂਦਾ ਦਰਿਆ, ਉਹ ਦਰਿਆ ਉਹਦੇ ਵਿੱਚ ਗੰਦੇ ਨਾਲੇ 'ਚ।
ਨਹੀਂ, ਇਹਦਾ ਸੀਵਰੇਜ ਕਿੱਥੇ ਆ ਜੀ ਇਹਦਾ?
ਸੀਵਰੇਜ ਹੈ ਹੀ ਨਹੀਂ, ਇੰਨਾ ਇੰਨਾ ਪੈਪ ਪਾਇਆ ਇਹਨਾਂ ਨੇ।
ਇੰਨਾ ਪੈਪ ਪਾਇਆ ਜੀ?
ਹਾਂਜੀ।
ਅੱਛਾ, ਵਾਕਿਆ ਇੰਨਾ ਪੈਪ ਹੈ ਜੀ?
ਬਿਲਕੁਲ, 1 ਇੰਚੀ ਪੈਪ ਪਾਇਆ।
ਲਓ ਜੀ, 1 ਇੰਚੀ ਪੈਪ ਪਾਇਆ ਆ। ਲਾਲਾ ਜੀ ਦਾ ਕਹਿਣਾ ਆ ਵੀ 1 ਇੰਚੀ 'ਚ ਪਾਣੀ ਜਿਹੜਾ ਆ ਉਹ ਜਾ ਨਹੀਂ ਸਕਦਾ, ਵੀ 2 ਘੰਟੇ ਦਾ ਕਮ ਸੇ ਕਮ ਕੱਲ ਸ਼ਾਮ ਤੱਕ ਹੋ ਸਕਦਾ ਸਫਾਈ ਹੋ ਜਾਣਾ।
ਹਾਂ।
ਅੱਜ ਨਹੀਂ ਹੋਊਗੀ?
ਅੱਜ ਕਿੱਥੋਂ ਹੋਣੀ, ਦੇਖ ਰਹੀ ਤੇ ਸਵੇਰ ਦਾ ਇਦਾਂ ਹੀ ਹੈ।
ਤੇ ਫਿਰ ਗਾਹਕੀ ਕਿੱਦਾਂ ਆਊਗੀ ਤੁਹਾਡੇ?
ਗਾਹਕ ਹੈ ਹੀ ਨਹੀਂ, ਗਾਹਕ ਵਿਹਲੇ ਬੈਠੇ ਆ।
ਵਿਹਲੇ ਬੈਠੇ ਆ।
ਇਹਨੂੰ ਸਹੀ ਕਰਾਓ।
ਸਹੀ ਕਰਾਓ, ਇੱਥੇ ਕਰਾਓ। ਕੀ ਨਾਮ ਤੁਹਾਡਾ?
ਦਵਿੰਦਰ ਕੁਮਾਰ।
ਦਵਿੰਦਰ ਕੁਮਾਰ। ਲਓ ਜੀ, ਦਵਿੰਦਰ ਕੁਮਾਰ ਜੀ ਨੇ ਦੱਸਤਾ ਵੀ ਸਾਡਾ ਕੰਮ ਬਿਲਕੁਲ ਬੰਦ ਪਿਆ ਤੇ ਜਿਹੜਾ ਪਾਣੀ ਆ ਉਹ ਇੰਚੀ ਦਾ ਪੈਪ ਪਾਇਆ ਜੀ, ਉਹ ਤੁਹਾਨੂੰ ਜ਼ਰੂਰ ਰਿਪੋਰਟ ਦਿਖਾਵਾਂਗੇ। ਆਓ ਚੱਲਦੇ ਹਾਂ ਜੀ। ਲਓ ਜੀ, ਮੇਰੇ ਨਾਲ ਸਾਡੇ ਵੀਰ ਸਾਡੇ ਮੌਜੂਦ ਆ। ਭਾਈ, ਜਿਹੜਾ ਪਾਣੀ ਆ ਇਹ ਹਰ ਸਾਲ ਇਦਾਂ ਹੁੰਦੀ ਆ ਜਾਂ ਇਹਦਾ ਅੱਗੇ ਵੀ ਇਦਾਂ ਹੋ ਜਾਂਦੀ ਆ?
ਨਹੀਂ, ਇਹ ਹਰ ਸਾਲ ਹੀ ਇਦਾਂ ਹੀ ਹੁੰਦੀ ਹੈ।
ਤੇ ਇਹਦਾ ਨਿਕਾਸ ਕੀ ਹੈ ਜੀ?
ਨਿਕਾਸ ਨਿਕਲਦਾ ਹੀ ਨਹੀਂ ਬਸ। ਇੱਥੇ ਕਈ ਕੁਝ ਹੋ ਚੁੱਕਾ, ਪਰ ਪਿਛਲੇ 20, 25, 30 ਸਾਲ ਹੀ ਹੋ ਗਏ ਦੇਖਦਿਆਂ ਨੂੰ।
ਇਦਾਂ ਹੁੰਦੀ ਆ। ਅਸੀਂ ਬਾਬੂ ਜੀ ਨਾਲ ਗੱਲ ਕੀਤੀ, ਉਹ ਕਹਿੰਦੇ ਇੰਚੀ ਦਾ ਪੈਪ ਆਇਆ। ਇਹ ਗੱਲ ਸਹੀ ਆ?
ਬਾ ਉੱਥੋਂ ਮੋਹਰੇ ਕਹਿੰਦੇ ਪੁਲੀ ਤੋਂ ਆ, ਮਸਲਾ ਹੱਲ ਨਹੀਂ ਹੁੰਦਾ ਪਾਣੀ ਦਾ।
ਅੱਛਾ, ਤੇ ਪਾਣੀ ਇੱਧਰ ਰਹੂਗਾ ਹੁਣ?
ਇਦਾਂ ਹੀ ਇਹ।
ਕਿੰਨੇ ਦਿਨ?
ਇਹ ਤਾਂ ਅੱਜ ਨਿਕਲ ਜਾਣਾ, ਤਾਂ ਸ਼ਾਮ ਪੈ ਜਾਣੀ ਹੈ ਪਰ।
ਸ਼ਾਮ ਪੈ ਜਾਣੀ ਆ, ਜਾਂ ਤੇ ਦੁਕਾਨਾਂ ਬੰਦ ਹੋ ਜਾਣੀਆਂ, ਹਨਾ?
ਤਕਰੀਬਨ ਗਾਹਕ ਹੁਣ ਐਂ ਦੀ ਕੋਈ ਆਉਂਦੀ, ਕੋਈ ਉੱਥੇ ਸਮਾਨ ਮੰਗਾਉਂਦਾ।
ਅੱਛਾ।
ਬਾ
ਤੇ ਕਿਹਦੀ ਕਿਹਦੀ ਗਲਤੀ ਸਮਝਦੇ ਤੁਸੀਂ ਇਹ?
ਗਲਤੀ ਹੈ, ਉਹਨਾਂ ਨੂੰ ਦੇਖਣਾ ਚਾਹੀਦਾ ਆਪਣੇ ਜਿਨ੍ਹਾਂ ਨੇ ਕਰਨਾ ਹੱਲ ਆ, ਕਮੇਟੀ ਵਾਲਿਆਂ ਨੇ।
ਕਿਹਨਾਂ ਨੇ ਦੇਖਣਾ?
ਆਪਣੇ ਹਾਂਜੀ, ਹਾਂਜੀ।
ਕਮੇਟੀ ਵਾਲਿਆਂ ਨੇ? ਕੀ ਮੰਗ ਕਰਦੇ ਕਮੇਟੀ ਤੋਂ?
ਆਹ ਹੀ ਸਹੀ ਹੋ ਜਾਵੇ, ਪਾਣੀ ਨਿਕਲੇ ਐਨ ਬਾਜ਼ਾਰ ਦੇ ਸਾਰਿਆਂ ਦੇ।
ਅੱਛਾ, ਕੰਮ ਕਾਰ ਚੱਲਣਾ।
ਹੋਰ।
ਰੋਟੀ ਪਾਣੀ ਦਾ ਸਿਲਸਿਲਾ ਜਾਰੀ?
ਉਹ ਤਾਂ ਓਕੇ ਆ, ਕੋਈ ਚੱਕਰ ਨਹੀਂ।
ਓਕੇ ਆ, ਕੋਈ ਫਰਕ ਨਹੀਂ। ਕੀ ਨਾਂ ਤੁਹਾਡਾ?
ਰਜੀਵ।
ਲਓ ਜੀ, ਮੀਂਹ ਪਵੇ ਜਾਂ ਨਾ ਪਵੇ, ਮੀਂਹ ਭਾਵੇਂ ਗੋਡੇ ਗੋਡੇ ਆ ਜਾਏ, ਇਹਨਾਂ ਨੂੰ ਕੋਈ ਫਰਕ ਨਹੀਂਗਾ, ਇਹਨਾਂ ਦੀ ਗੱਡੀ ਚੱਲਦੀ ਆ। ਆਓ ਚੱਲਦੇ ਹਾਂ। ਆ ਜਾ ਚੱਲੀਏ। ਆਸ਼ੀਸ਼ ਸੂਦ, ਉਹ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ?
ਬਿਲਕੁਲ ਠੀਕ ਹੈ ਜੀ।
ਇਹ ਜਿਹੜਾ ਆਪਾਂ ਗੱਲਬਾਤ ਹੁੰਦੀ ਸੀ ਪਹਿਲਾਂ ਬਈ ਇੰਨਾ ਪਾਣੀ ਖੜਾ ਆ ਗੰਦਾ, ਇਹਦਾ ਨਿਕਾਸ ਕੋਈ ਨਹੀਂ ਹੈਗਾ।
ਹਾਂਜੀ।
ਤੇ ਆਪਾਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਤਾਂ ਸਰ 40 ਸਾਲ ਹੋ ਗਏ ਇਸ ਚੀਜ਼ ਨਾਲ ਜੂਝਦਿਆਂ ਨੂੰ। ਅਸੀਂ ਕਈ ਵਾਰ ਰਿਕੁਐਸਟ ਕੀਤੀ ਆ, ਹੁਣ ਵੀ ਪੂਰਾ ਬਾਜ਼ਾਰ ਇਕੱਠਾ ਹੋ ਕੇ ਮੇਅਰ ਸਾਹਿਬ ਕੋਲ ਗਿਆ ਸੀਗਾ ਜੀ। ਸਾਰਾ ਕੁਝ ਉਹਨਾਂ ਨੂੰ ਦੱਸਿਆ ਆ, ਫੋਟੋਆਂ ਰੋਜ਼ ਭੇਜੀ ਦੀਆਂ ਆ। ਹੁਣ ਵੀ ਮੌਕੇ ਦੀਆਂ ਫੋਟੋਆਂ ਅਸੀਂ ਭੇਜ ਦੇਣੀਆਂ ਉਹਨਾਂ ਨੂੰ, ਕਿਉਂਕਿ ਸਵੇਰ ਦੇ 7 ਵਜੇ ਤੋਂ ਲੈ ਕੇ ਆ 1 ਵੱਜਣ ਲੱਗਾ ਆ, ਪਾਣੀ ਇੱਕ ਵੀ ਤੁਪਕਾ ਨਹੀਂ ਨਿਕਲਿਆ।
ਅੱਛਾ ਜੀ।
ਜਿਹੜਾ ਗਾਹਕ ਆ, ਉਹ ਬਾਹਰੋਂ ਹੀ ਇੱਥੋਂ ਹੀ ਮੁੜ ਜਾਂਦਾ, ਮੋੜ ਤੋਂ ਹੀ।
ਅੱਛਾ, ਗਾਹਕ ਜਾਊ ਕਿੱਦਾਂ ਜੀ? ਪਾਣੀ ਤਾਂ ਗੋਡੇ ਗੋਡੇ ਖੜਾ।
ਗਾਹਕ ਹੁਣ ਇਹਨਾਂ ਨੂੰ ਪੁੱਛਣਾ ਪੈਣਾ ਜੀ, ਗਾਹਕ ਕਿੱਦਾਂ ਜਾਊਗਾ? ਗਾਹਕ ਤੈਰ ਕੇ ਜਾਊਗਾ ਦੱਸੋ?
ਗਾਹਕ ਤੈਰ ਕੇ ਜਾਊਗਾ ਨਾ।
ਜਾਂ ਤੁਰ ਕੇ ਤਾਂ ਜਾ ਨਹੀਂ ਸਕਦਾ ਕੋਈ।
ਨਹੀਂ ਜਾ ਸਕਦਾ।
ਕੋਈ ਡਿੱਗੂਗਾ, ਕਿਸੇ ਦਾ ਨੁਕਸਾਨ ਹੋਊਗਾ, ਕੋਈ ਲੱਤ ਬਾਂਹ ਟੁੱਟੂਗੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜ਼ਿੰਮੇਵਾਰ ਕੋਈ ਵੀ ਹੈ ਨਹੀਂ ਜੀ।
ਹਾਂਜੀ, ਜਿਹੜੇ ਪਾਣੀ ਤਕਰੀਬਨ ਬਹੁਤ ਖੜਾ ਆ, ਉਹ ਸਰਦਾਰ ਜੀ, ਕੀ ਕਹਿਣਾ ਚਾਹੋਗੇ? ਜ਼ਿਆਦਾ ਪਾਣੀ ਖੜ ਜਾਂਦਾ ਨਾ, ਇਹ ਕੀ ਕਹਿਣਾ ਚਾਹੋਗੇ?
ਜ਼ਿਆਦਾ ਪਾਣੀ ਹੈ ਜੀ, ਇਹ ਤਾਂ ਇੱਕ ਸੀਵਰੇਜ ਦਾ, ਪਹਿਲੀ ਗੱਲ ਤਾਂ ਇਹ ਸੀਵਰੇਜ ਦੇ ਜਿਹੜੇ ਪਾਈਪ ਆ, ਉਹ ਵੱਡਾ ਨਹੀਂ ਪਿਆ, ਛੋਟਾ ਪਿਆ ਕਰਕੇ। ਹੁਣ ਜ਼ਿਆਦਾ ਪਿਆ, ਉਹਦੀ ਇਹਦੀ ਕਦੀ ਸਫਾਈ ਨਹੀਂ ਹੋਈ, ਗਾਰ ਨਹੀਂ ਨਿਕਲੀ ਇਹਦੀ।
ਅੱਛਾ ਜੀ।
ਉਹ ਗਾਰ ਨਿਕਲੇ, ਸੀਵਰੇਜ ਚੱਲੇ ਤੇ ਪਾਣੀ ਜਾਵੇ ਡਰੇਨ ਨੇ। ਦੂਸਰੀ ਗੱਲ ਇਹ ਜਿਹੜਾ ਬਰਸਾਤ ਦੇ ਪਾਣੀ ਦੀ ਡਰੇਨ ਤੇ ਜਿੱਦਾਂ ਮੂਹਰੇ ਨਾਲਾ ਆ ਬੰਗਾ ਰੋਡ ਤੇ, ਇਹਨੂੰ ਕੋਈ ਡਰੇਨ ਨਹੀਂ ਦਿੱਤੀ ਨਾਲੇ ਲਈ, ਤੇ ਇਹ ਪਾਣੀ ਜਾਊਗਾ ਕਿੱਥੇ ਮੀਂਹ ਦਾ ਇਹ?
ਇੱਕ ਤੁਸੀਂ ਕਹਿੰਦੇ ਸੀ ਵੀ ਇਹ ਪਾਣੀ ਵੀ ਗਲਤ ਪਿਆ ਵੀ ਗਲਤ ਪਾਤਾ, ਵੀ ਇਹਦੀ ਢਾਲ ਹੀ ਗਲਤ ਕਰਤੀ।
ਇਹਦੀ ਢਾਲ ਹੀ ਉਧਰ, ਨਾਲਾ ਬੰਗਾ ਰੋਡ ਵਾਲੇ ਪਾਸੇ ਨੂੰ ਆ, ਢਾਲ ਇਹਦੀ ਅੰਦਰਲੇ ਪਾਸੇ ਕਰ ਦਿੱਤੀ ਹੋਈ। ਇਹ ਢਾਲ ਦਾ ਹੀ ਬਦੌਲਤ ਪਾਣੀ ਇੱਥੇ ਖੜਾ। ਇਹ ਤੁਸੀਂ ਇਹ ਦੇਖੋ ਕਿ ਅਗਰ ਇਹ ਮੀਂਹ ਚ ਪੈ ਵੀ ਜਾਵੇ, ਸੀਵਰੇਜ ਖਿੱਚੂਗਾ ਤਾਂ ਖਿੱਚੂਗਾ, ਜੇ ਸੀਵਰੇਜ ਵੀ ਕਿੱਥੇ ਖਿੱਚੂਗਾ? ਜੇ ਬੰਦ ਹੋਊਗਾ ਤੇ ਇਹ ਪਾਣੀ ਜਾਣਾ ਹੀ ਨਹੀਂ।
ਤੇ ਤੁਸੀਂ ਤਾਂ ਪਰੇਸ਼ਾਨ ਹੈ ਹੀ ਹੈ, ਜਿਹੜੇ ਰਾਹਗੀਰ ਆ ਉਹ ਜ਼ਿਆਦਾ ਪਰੇਸ਼ਾਨ ਨਹੀਂ ਹੋ?
ਉਹ ਤਾਂ ਸਭ ਤੋਂ ਜ਼ਿਆਦਾ ਪਰੇਸ਼ਾਨ ਤਾਂ ਰਾਹਗੀਰ ਆ, ਜਿਹੜੇ ਆਉਂਦੇ ਐਡੀ ਐਡੀ ਦੂਰੋਂ ਆ ਕੇ, ਇੱਥੋਂ ਮੁੜ ਕੇ ਜਾਂਦੇ ਫਿਰ ਬੱਸ ਅੱਡੇ ਨੂੰ।
ਠੀਕ ਹੈ ਜੀ।
ਹਾਂਜੀ।
ਬੜਾ ਧੰਨਵਾਦ ਹੈ ਜੀ ਤੇ ਗੱਲਬਾਤ ਲਈ, ਤੇ ਬਾਕੀ ਅਸੀਂ ਅੱਗੇ ਚੱਲਦੇ ਹਾਂ, ਗੱਲਬਾਤ ਹੋਰ ਵੀ ਕਰਾਂਗੇ।
ਮੂਹਰੇ ਨਾਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕੱਲ੍ਹ ਨੂੰ 15 ਅਗਸਤ ਆ, ਉਹ ਇੰਡੀਪੈਂਡੈਂਸ ਡੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਔਰ ਅੱਜ ਜਿਹੜਾ ਇਹ ਬਰਸਾਤ ਦਾ ਮੌਸਮ ਬਣਿਆ ਦਾ, ਰਾਤ ਦਾ 3:30, 4 ਵਜੇ ਦਾ ਬਾਰਿਸ਼ ਹੋ ਰਹੀ ਆ। ਇਹ ਅਸੀਂ ਇੱਥੇ ਮੌਕਾ, ਮੇਰੇ ਨਾਲ ਸਾਡੇ ਫਗਵਾੜੇ ਦੇ ਹਲਕਾ ਇੰਚਾਰਜ ਹਰਨੂਰ ਮਾਨ ਜੀ, ਹਰਜੀ ਮਾਨ ਜੀ ਜਿਹੜੇ ਆ ਉਹ ਆਏ ਆ, ਮੇਰੇ ਨਾਲ ਕੌਂਸਲਰ ਆ ਹਾਂਡਾ ਜੀ, ਉਹ ਆਏ ਆ, ਨਾਲ ਸਾਰੇ ਜਿਹੜਾ ਕਾਰਪੋਰੇਸ਼ਨ ਦਾ ਸਟਾਫ ਆ, ਐਸਡੀਓ ਸਾਹਿਬ ਆਏ ਆ ਸੀਵਰੇਜ ਬੋਰਡ ਤੋਂ, ਚੀਫ ਸਾਹਿਬ ਆਏ ਆ ਹੈਲਥ ਬ੍ਰਾਂਚ ਤੋਂ, ਨਾਲ ਇੰਸਪੈਕਟਰ ਸਾਹਿਬ ਸਾਰੇ ਆਏ ਆ। ਕਾਰਪੋਰੇਸ਼ਨ ਦੀ ਸਾਰੀ ਟੀਮ ਇੱਥੇ ਅਸੀਂ ਮੌਕਾ ਦੇਖਣ ਆਏ ਆ, ਕਿਉਂਕਿ ਬਰਸਾਤ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਪਤਾ ਵੀ ਬਰਸਾਤ ਜਿਹੜੀ ਆ ਬਹੁਤ ਐਕਸਟਰਾ ਜਿਹੜਾ ਮੀਂਹ ਪੈ ਗਿਆ ਵਾ। ਜਿਹੜੀ ਕਪੈਸਿਟੀ ਆ ਉਹ ਜਿਹੜੀ ਆ ਸਾਡੀ 20 MLD ਆ, ਜਿਹੜੀ ਸਾਡੀ STP ਦੀ ਆ। ਔਰ ਅਸੀਂ ਐਸਡੀਓ ਸਾਹਿਬ ਜਿੱਦਾਂ ਦੱਸਦੇ ਆ ਵੀ 43 MLD ਅਸੀਂ ਜਿਹੜਾ ਪਾਣੀ ਇਸ ਵੇਲੇ ਉਠਾ ਰਹੇ ਆ। ਬਾਕੀ ਇਹ ਜਿਹੜਾ ਵਾ ਘੰਟੇ, ਅੱਧੇ ਘੰਟੇ ਦੀ ਗੱਲ ਆ, 2 ਘੰਟੇ ਦੀ, ਜੇ ਬਰਸਾਤ ਥੰਮ ਗਈ ਤਾਂ ਇਹ ਪਾਣੀ ਸਾਰਾ ਨਿਕਲ ਜਾਣਾ ਵਾ। ਔਰ ਅਸੀਂ ਪਹਿਲਾਂ ਵੀ ਨਾਲਿਆਂ ਦੀ ਵੀ ਸਫਾਈ ਕਰਾਈ ਆ, ਗਾਰ ਵੀ ਕਢਾਈ ਆ।
ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹ ਅੱਗੇ ਵੀ ਅਪੀਲ ਕਰਦਾ ਰਿਹਾ, ਹੁਣ ਵੀ ਅਪੀਲ ਕਰਦਾ ਵਾਂ ਵੀ ਆ ਜਿਹੜੀਆਂ ਖਾਲੀ ਬੋਤਲਾਂ ਪਲਾਸਟਿਕ ਦੀਆਂ, ਥਰਮੋਕੋਲ ਦੇ ਗਲਾਸ ਜਾਂ ਲਿਫਾਫੇ ਆ, ਇਹ ਆਪਾਂ ਵਿੱਚ ਨਾ ਸਿੱਟੀਏ, ਕਿਉਂਕਿ ਸੀਵਰੇਜ ਦੇ ਵਿੱਚ ਪਾਣੀ ਕਦੀ ਨਹੀਂ ਰੁਕਦਾ ਹੈਗਾ। ਇਹ ਜਦੋਂ ਬਲੋਕੇਜ ਹੁੰਦੀ ਆ, ਆਪਾਂ ਜਦੋਂ ਲਿਫਾਫੇ ਪਲਾਸਟਿਕ ਦੇ ਸਿੱਟਦੇ ਜਾਂ ਕੋਈ ਹੋਰ ਸਮਾਨ ਸਿੱਟਦੇ ਆ, ਉਹਦੇ ਨਾਲ ਇਹ ਸਾਰੀ ਬਲੋਕੇਜ ਹੁੰਦੀ ਆ। ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਇਹ ਲਿਫਾਫਿਆਂ ਦਾ ਜਿਹੜਾ ਅਵੋਇਡ ਕਰੋ ਔਰ ਘਰੋਂ ਜਿਹੜਾ ਵਾ ਥੈਲਾ ਜਿਹੜਾ ਵਾ ਕੱਪੜੇ ਦਾ, ਸਬਜ਼ੀ ਭਾਜੀ ਲਈ ਸਾਰਾ ਉਹੀ ਲਈ ਜਾਓ। ਉਹਦੇ ਨਾਲ ਆਪਣਾ ਜਿਹੜਾ ਵਾ ਇਹ ਹੱਲ ਟੋਟਲੀ ਹੋ ਜਾਣਾ ਵਾ। ਮੈਂ ਫੇਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵਾਂ ਔਰ ਬਾਕੀ ਹਰਜੀ ਮਾਨ ਜੀ ਹੁਣ ਤੁਹਾਨੂੰ ਸਾਰਾ ਦੱਸੂਗੇ ਵੀ ਜਿੱਦਾਂ ਜਿੱਦਾਂ ਵੀ ਹੋਰ ਹੈਗਾ ਵਾ। ਧੰਨਵਾਦ ਜੀ। ਲਓ ਜੀ, ਲਓ ਮਹਾਰਾਜ।
ਹਾਂਜੀ, ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਮੌਨਸੂਨ ਦਾ ਸੀਜ਼ਨ ਜਿਹੜਾ ਚੱਲ ਰਿਹਾ ਹੈ, ਬੀਤੀ ਰਾਤ ਬਿਨਾਂ ਜਿਹੜੀ ਮੂਸਲਾਧਾਰ ਬਾਰਿਸ਼ ਜਿਹੜੀ ਲਗਾਤਾਰ ਹੋਈ ਜਾ ਰਹੀ ਹੈ ਰਾਤ 3-4 ਵਜੇ ਤੋਂ, ਉਸ ਦੇ ਕਾਰਨ ਜਿੱਥੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਪਾਣੀ ਭਰ ਗਿਆ ਹੈ, ਵਾਟਰ ਲੌਗਿੰਗ ਦੀ ਸਮੱਸਿਆ ਜਿਹੜੀ ਆ ਖੜੀ ਹੋਈ ਹੈ। ਮੌਕੇ ਤੇ ਸਾਡੇ ਆਨਰੇਬਲ ਮੇਅਰ ਸਾਹਿਬ, ਸਾਡੇ ਇਸ ਵਾਰਡ ਦੇ ਨਾਲ ਦੇ ਵਾਰਡ ਦੇ ਕੌਂਸਲਰ ਸੌਰਵ ਹਾਂਡਾ ਜੀ, ਸਾਡੇ ਸਾਰੇ ਜਿਹੜੇ ਕਿ ਕਾਰਪੋਰੇਸ਼ਨ ਡਿਪਾਰਟਮੈਂਟ ਦੇ ਹੈਡਸ ਨੇ, ਇਨਕਲੂਡਿੰਗ ਹੈਲਥ ਐਂਡ ਜਿਹੜੇ ਸੀਵਰੇਜ ਦੇ ਨੇ, ਤੇ ਮੌਕੇ ਤੇ ਆ ਕੇ ਦੇਖ ਰਹੇ ਹਾਂ ਕਿ ਅਸੀਂ ਇਸ ਪਾਣੀ ਨੂੰ ਕਿੰਨੀ ਜਲਦੀ ਇੱਥੋਂ ਕੱਢ ਸਕਦੇ ਹਾਂ। ਜਿਵੇਂ ਮੇਅਰ ਸਾਹਿਬ ਨੇ ਦੱਸਿਆ ਕਿ ਫਿਲਹਾਲ ਦੀ ਟਾਈਮ ਅਸੀਂ ਜਿਹੜਾ ਕਿ 43 MLD ਜਿਹੜਾ ਪਾਣੀ ਹੈ ਉਹਨੂੰ ਕੱਢਦੇ ਪਏ ਹਾਂ ਤੇ ਜਿਹੜੀ ਉਹਦੀ ਸ਼ਮਤਾ ਹੈ ਇਸ ਵੇਲੇ STP ਦੀ, ਉਹ ਹੈਗੀ 20 MLD। ਤਾਂ ਜ਼ਰੂਰਤ ਤੋਂ ਵੱਧ ਹੈ, ਅਸੀਂ ਵੀ ਉਡੀਕ ਕਰ ਰਹੇ ਹਾਂ ਕਿ ਇਹ ਬਾਰਿਸ਼ ਰੁਕੇ ਤੇ ਜਲਦੀ ਤੋਂ ਜਲਦੀ ਜਿਹੜਾ ਪਾਣੀ ਹੈ ਉਸ ਨੂੰ ਅਸੀਂ ਇਹਨਾਂ ਸੜਕਾਂ ਤੋਂ ਖਾਲੀ ਕਰ ਸਕੀਏ। ਤੇ ਨਾਲ ਦੀ ਨਾਲ ਹੀ ਆਉਂਦੇ ਸਮੇਂ 'ਚ ਜਿਹੜੇ ਸਾਡੇ ਪਲਾਨ ਨੇ ਕਿ ਜਿਹੜੀਆਂ ਸਾਡੀਆਂ ਪਾਰਕਸ ਨੇ, ਜਿਹੜੀਆਂ ਮੇਨ ਰੋਡਸ ਨੇ, ਜਿਨ੍ਹਾਂ ਦੇ ਨਾਲ ਲੱਗਦੀਆਂ ਪਾਰਕਸ ਨੇ, ਉਹਨਾਂ ਦੇ ਵਿੱਚ ਰੇਨ ਵਾਟਰ ਜਿਹੜਾ ਰਿਜ਼ਰਵ ਵੈਲ ਨੇ, ਅਸੀਂ ਉਹ ਬਣਾ ਕੇ ਜਿਹੜੀ ਸਮੱਸਿਆ ਸਾਡੀ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਸ਼ਹਿਰ ਦੀ ਕਿ ਹਰ ਵਾਰੀ ਜਦੋਂ ਮੀਂਹ ਪੈਂਦਾ ਹੈ ਤੇ ਸਾਡਾ ਜਿਹੜਾ ਸ਼ਹਿਰ ਹੈ ਉਹ ਸਾਰਾ ਪਾਣੀ ਦੇ ਵਿੱਚ ਡੁੱਬਣ ਦੇ ਹਾਲਾਤ ਬਣ ਜਾਂਦੇ ਨੇ। ਖਾਸ ਕਰਕੇ ਗਊਸ਼ਾਲਾ ਰੋਡ ਤੇ ਜਿਹੜਾ ਹਰਗੋਬਿੰਦ ਨਗਰ ਜਿਹੜੀ ਅਸੀਂ ਵਿਰਕ ਹਸਪੀਟਲ ਵਾਲੀ ਰੋਡ ਹੈ ਉਸ ਦੇ ਉੱਤੇ, ਤੇ ਜਿਹੜਾ ਸੁਭਾਸ਼ ਨਗਰ ਹੋਵੇ, ਚਾਹੇ ਮੇਨ ਹਾਈਵੇ ਤੇ ਅਰਬਨ ਅਸਟੇਟ ਬਹੁਤ ਵੱਡੀ ਇੱਕ ਸਮੱਸਿਆ ਬਣੀ ਹੋਈ ਹੈ ਵਾਟਰ ਲੌਗਿੰਗ ਦੀ। ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਜਲਦ ਤੋਂ ਜਲਦ, ਜੇ ਅਸੀਂ ਪਾਈਪ ਦੀ ਸ਼ਮਤਾ ਵਧਾਉਂਦੇ ਹਾਂ, STP ਦੀ ਸ਼ਮਤਾ ਵਧਾਉਂਦੇ ਹਾਂ, ਉਸ ਦੇ ਵਾਸਤੇ ਸਾਨੂੰ ਕਿਤੇ ਨਾ ਕਿਤੇ ਸ਼ਹਿਰ ਵੀ ਸਾਰਾ ਪੱਟਣਾ ਹੈ। ਉਹ ਵੀ ਆਉਂਦੇ ਸਮੇਂ 'ਚ ਅਸੀਂ ਉਹਦੇ ਟੈਂਡਰ ਪਾਸ ਕਰਦੇ ਪਏ ਹਾਂ, ਸੀਵਰੇਜ ਵੱਲੋਂ ਉਹਦੇ ਪੈਸੇ ਆ ਚੁੱਕੇ ਨੇ ਸਵੱਛ ਭਾਰਤ ਵੱਲੋਂ।
ਪਰ ਨਾਲ ਦੀ ਨਾਲ ਹੀ ਅਸੀਂ ਜਿਹੜੀ ਕੋਸ਼ਿਸ਼ ਹੋਰ ਨਵੀਂ ਕਰਨ ਜਾ ਰਹੇ ਹਾਂ ਕਿ ਪਾਰਕਾਂ ਦੇ ਵਿੱਚ ਜਿਹੜੇ ਕਿ ਵਾਟਰ ਰਿਜ਼ਰਵਾਇਰ ਬਣਾਈਏ ਅਸੀਂ, ਕਿ ਜਿਨ੍ਹਾਂ ਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਹੈ ਉਹੀ ਅੰਦਰ ਜਾਵੇ। ਤੇ ਜਿਵੇਂ ਉਚੇਚੇ ਤੌਰ ਤੇ ਮੇਅਰ ਸਾਹਿਬ ਨੇ ਮੈਂਸ਼ਨ ਕੀਤਾ ਕਿ ਜਿਹੜੇ ਸਾਡੀ ਬਲੌਕੇਜ ਆ ਰਹੀ ਹੈ, ਉਸ ਦਾ ਬਹੁਤ ਵੱਡਾ ਮੁੱਖ ਕਾਰਨ ਹੈ ਉਹ ਜਿਹੜਾ ਹੈ ਕਿ ਸਾਡੇ ਹੀ ਸ਼ਹਿਰ ਦੇ ਲੋਕਾਂ ਵੱਲੋਂ ਜਿਹੜੇ ਸੁੱਟੇ ਜਾਣਾ ਵੇਸਟ ਨੂੰ, ਪਲਾਸਟਿਕ ਨੂੰ। ਸਾਡੇ ਇੱਕ ਰਿਵਾਜ ਹੀ ਬਣ ਗਿਆ ਕਿ ਅਸੀਂ ਕੁਝ ਵੀ ਕੂੜਾ ਹੋਵੇ, ਕੁਝ ਖਾਧਾ, ਉਹਦਾ ਪਲਾਸਟਿਕ ਵੀ ਸੁੱਟ ਦਿੰਦੇ ਆ, ਫਟਿਆ ਬੈਗ ਹੋਵੇ ਉਹ ਵੀ ਸੁੱਟ ਦਿੰਦੇ ਆ, ਕਿਸੇ ਤਰੀਕੇ ਦੀ ਪਲਾਸਟਿਕ ਦੀ ਬੋਟਲ ਹੋਵੇ ਯੂਜ਼ ਕਰਕੇ ਆਪਾਂ ਉਹ ਵੀ ਸੁੱਟ ਦਿੰਦੇ ਆ। ਉਹ ਜਿਵੇਂ ਜਿਵੇਂ ਕਲਸਟਰ ਇਕੱਠਾ ਹੁੰਦਾ ਰਹਿੰਦਾ, ਉਹ ਜਾ ਕੇ ਉਹ ਬਲੌਕੇਜ ਪੈਦਾ ਕਰਦਾ ਤੇ ਸਾਨੂੰ ਇਹ ਸਮੱਸਿਆ ਆਉਂਦੀ ਹੈ ਜਿਹੜੀ ਪਾਣੀ ਦੀ। ਅਸੀਂ ਇਸ ਨੂੰ ਦੇਖਦਿਆਂ ਹੋਇਆਂ ਪਿਛਲੇ, ਮੈਨੂੰ ਯਾਦ ਹੈ ਕੁਝ 2 ਮਹੀਨੇ ਪਹਿਲੋਂ, 2 ਮਹੀਨੇ ਪਹਿਲੋਂ ਹੀ ਸਾਰੀ ਗਊਸ਼ਾਲਾ ਲੇਨ ਜਿਹੜੀ ਸੀਗੀ, ਉਸ ਦਾ ਜਿਹੜੇ ਗਟਰ ਸੀਗੇ, ਉਹਦਾ ਸੀਵਰ ਲਾਈਨ ਸੀਗੀ, ਸਾਰੀ ਕਲੀਅਰ ਕਰਾਈ ਸੀ। ਬੜਾ ਦੁੱਖ ਵੀ ਹੁੰਦਾ ਹੈ ਦੱਸਣ ਵੇਲੇ ਕਿ ਉਸ ਦੇ ਵਿੱਚ ਬੜੀ ਵੱਡੀ ਮਾਤਰਾ ਦੇ ਵਿੱਚ ਕੰਬਲ ਵੀ ਸਨ ਤੇ ਕੰਬਲ, ਕੱਪੜੇ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਬਿਲਕੁਲ ਹੀ ਬਲੌਕੇਜ ਪੈਦਾ ਕੀਤੀ ਹੋਈ ਸੀ। ਅਸੀਂ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ, ਕਾਰਪੋਰੇਸ਼ਨ ਸ਼ਹਿਰ ਵੱਲੋਂ ਤੁਹਾਨੂੰ ਡਸਟਬਿਨ ਮੁਹੱਈਆ ਕਰਾਏਗਾ। ਸਫਾਈ ਕਰਮਚਾਰੀ ਆਪਣਾ ਕੰਮ ਬਕਾਇਦਾ ਕਰਦੇ ਪਏ ਨੇ, ਸਵੇਰੇ ਆ ਕੇ ਉਹਨਾਂ ਦੀ ਸਾਰੀ ਸਫਾਈ ਕਰਦੇ ਨੇ। ਪਰ ਆਪ ਸਾਰਾ ਸ਼ਹਿਰ ਦੇ ਵਾਸੀਆਂ ਨੂੰ ਵੀ ਇਹੀ ਬੇਨਤੀ ਹੈ ਕਿ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ, ਜਿਹੜੇ ਪਲਾਸਟਿਕ, ਕੱਪੜਾ ਜਾਂ ਬੋਤਲ ਜਾਂ ਕਿਸੇ ਤਰੀਕੇ ਦੀ ਵੀ ਜਿਹੜੀ ਜਿਸ ਨਾਲ ਸਾਡੀ ਜਿਹੜੀ ਬਲੌਕੇਜ ਵੱਧਦੀ ਪਈ ਆ, ਉਸ ਤੋਂ ਗੁਰੇਜ਼ ਕਰੀਏ। ਸਾਡਾ ਹੀ ਸ਼ਹਿਰ ਹੈ, ਇਸ ਨੂੰ ਮੇਨਟੇਨ ਕਰਨਾ, ਜੋ ਸੇਵਾ ਤੁਸੀਂ ਸਾਨੂੰ ਬਖਸ਼ੀ ਹੋਈ ਹੈ, ਅਸੀਂ ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ। ਜਿਵੇਂ ਹੀ ਬਾਰਿਸ਼ ਰੁਕਦੀ ਹੈ, ਕੁਝ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਇਹ ਸਾਰੇ ਜਿਹੜੇ ਪੰਪ ਲਗਾ ਕੇ ਜਿਹੜਾ ਪਾਣੀ ਸਾਫ਼ ਕਰ ਲਿਆ ਜਾਏਗਾ। ਤੇ ਜਿਹੜੀ ਦਿੱਕਤ ਆ ਰਹੀ ਹੈ, ਮੈਂ ਗਊਸ਼ਾਲਾ ਰੋਡ ਵਾਲੇ ਜਿਹੜਾ ਅਸੀਂ ਦੁਕਾਨਾਂ ਦੇ ਅੰਦਰ ਵੀ ਪਾਣੀ ਵੜ ਗਿਆ ਹੈ, ਅਸੀਂ ਉਹਨਾਂ ਦਾ ਵੀ ਜਾ ਕੇ ਨੁਕਸਾਨ ਦੇਖ ਕੇ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਵਾਂਗੇ। ਮੈਂ ਆਏ ਹੋਏ ਸਾਰੇ ਪ੍ਰਸ਼ਾਸਨ ਦਾ, ਖਾਸ ਤੌਰ ਤੇ ਰਛਪਾਲ ਅੰਕਲ ਦਾ ਧੰਨਵਾਦ ਕਰਦਾ ਹਾਂ, ਜਿਹੜੇ ਕਿ ਸਾਡੇ ਨਾਲ ਅੱਜ ਇੱਥੇ ਖੜੇ ਨੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਲਓ ਜੀ, ਪ੍ਰਸ਼ਾਸਨ ਜਿਹੜਾ ਆ ਉਹ।